ਗਈ, ਪਰ ਕੋਈ ਨਾ ਤਾਂ ਐਸਐਸਐਫ ਵਾਲਾ ਆਇਆ, ਨਾ ਐਂਬੂਲੈਂਸ ਆਈ, ਨਾ ਪੁਲਿਸ ਵਾਲਾ ਆਇਆ, ਕਿਸੇ ਨੇ ਤਾਂ ਆਉਣਾ ਦੀ ਇੰਨੇ ਫੋਨ ਵਾਲੇ ਕਿਸੇ ਨੇ ਫੋਨ ਨਹੀਂ ਚੱਕਿਆ ਜੀ ਇੱਥੇ।
ਟਰੱਕ ਦੇ ਵਿੱਚ ਵੱਜੀ ਤੇ ਬਹੁਤ ਤੇਜ਼ੀ ਨਾਲ ਟਰੱਕ ਦੇ ਨਾਲ ਚਿਪਰੀ ਆ ਹੁਣ ਵੀ ਗੱਡੀ ਉਹ, ਤੇ ਉਸ ਤੋਂ ਬਾਅਦ ਪਲਟੀਆਂ ਖਾ ਕੇ ਦੂਜੇ ਡਿਵਾਈਡਰ ਪਾਸ ਕਰਕੇ ਨਾ ਪਰਲੇ ਪਾਸੇ ਚਲੀ ਗਈ, ਉਹ ਰੋਂਗ ਸਾਈਡ ਚਲੀ ਗਈ ਤੇ ਉੱਥੇ ਜਾ ਕੇ ਬੰਦੇ ਕੱਢ ਲਏ। ਹਾਂਜੀ ਹਾਂ, ਮੈਂ ਗੱਡੀ ਇਹ ਡਰਾਈਵ ਕਰ ਰਿਹਾ ਸੀ ਜੀ। ਮੈਂ ਕੀਰਤਨ ਤੋਂ ਆਇਆ ਸੀ ਜੀ ਉੱਧਰ ਤੋਂ, ਤਿੰਨ ਜਣੇ ਸੀ ਅਸੀਂ, ਕੀਰਤਨ ਲਾ ਕੇ ਆ ਰਹੇ ਸੀ ਤੇ ਨਾ ਇਹ B M W ਬਹੁਤ ਤੇਜ਼ੀ ਨਾਲ ਆ ਰਹੀ ਸੀ ਪਿੱਛੇ ਤੋਂ ਤੇ ਅੱਗੇ ਟਰੱਕ ਜਾ ਰਿਹਾ ਸੀ, ਟਰੱਕ ਦੇ ਵਿੱਚ ਵੱਜੀ ਤੇ ਬਹੁਤ ਤੇਜ਼ੀ ਨਾਲ ਟਰੱਕ ਦੇ ਨਾਲ ਚਿਪਰੀ ਆ ਹੁਣ ਵੀ ਗੱਡੀ ਉਹ, ਤੇ ਉਸ ਤੋਂ ਬਾਅਦ ਪਲਟੀਆਂ ਖਾ ਕੇ ਦੂਜੇ ਡਿਵਾਈਡਰ ਪਾਸ ਕਰਕੇ ਨਾ ਪਰਲੇ ਪਾਸੇ ਚਲੀ ਗਈ, ਉਹ ਰੋਂਗ ਸਾਈਡ ਚਲੀ ਗਈ ਤੇ ਉੱਥੇ ਜਾ ਕੇ ਬੰਦੇ ਕੱਢ ਲਏ ਤੇ ਉਸ ਤੋਂ ਥੋੜ੍ਹੇ ਟਾਈਮ ਬਾਅਦ ਹੀ ਉਹ ਗੱਡੀ ਬਲਾਸਟ ਹੋ ਗਈ ਤੇ ਅਸੀਂ ਇੰਨੇ ਨੂੰ ਅਸੀਂ ਵੀ ਹਲਚਲ ਜਿਹੀ ਮਚ ਮਚ ਗਈ, ਸਾਡੇ ਵੀ ਕੋਈ ਫੇਟ ਮਾਰ ਕੇ ਚੱਲ ਗਿਆ।
ਖੜੀ ਗੱਡੀ 'ਚ
ਬਹੁਤ ਜ਼ਿਆਦਾ ਜੀ ਅੱਗ ਜੀ, ਕੋਈ ਲਵੇ ਜਾਣ ਨੂੰ ਜੀ ਨਹੀਂ ਕਰ ਰਿਹਾ ਸੀ, ਇੰਨੀ ਤੇਜ਼ ਗੱਡੀ ਸੀ ਵੀ ਇੱਕ ਸੌ ਵੀਹ ਪਲੱਸ ਸਪੀਡ ਹੋਣੀ ਗੱਡੀ ਦੀ ਵੀ ਬਹੁਤ ਜ਼ਿਆਦਾ। ਉਹ 'ਚ ਚਾਰ ਪਤਾ ਨਹੀਂ ਪੰਜ ਜਣੇ ਸਵਾਰ ਸੀ ਉਹ 'ਚ। ਹਾਂਜੀ ਹਾਂ, ਬੰਦੇ ਕੱਢ ਲਏ ਸੀ, ਅੱਗ ਬਾਅਦ 'ਚ ਲੱਗੀ ਆ ਉਹ।
ਇਹ ਫਿਰ ਉਦੋਂ ਪ੍ਰਸ਼ਾਸਨ ਵਗੈਰਾ ਆ ਗਿਆ ਸੀ ਜਾਂ ਰਾਹਗੀਰਾਂ ਨੇ ਰੁਕ ਕੇ ਜਿਹੜਾ ਉਹਨਾਂ ਨੇ
ਨਹੀਂ ਜੀ, ਰਾਹਗੀਰ ਆਏ ਸੀ ਪਹਿਲਾਂ ਤਾਂ, ਪ੍ਰਸ਼ਾਸਨ ਤਾਂ ਬਾਅਦ 'ਚ ਆਇਆ ਸੀ। ਰਾਹਗੀਰ ਆ ਕੇ ਉਹਨਾਂ ਨੇ ਲੋਕਾਂ ਨੇ ਵਧੀਆ ਹੈਲਪ ਕਰਕੇ ਕੱਢ ਲਈ ਸੀ ਗੱਡੀ।
ਸੰਜੀਵ ਜੀ, ਸਾਡੇ ਦਿੜਬੇ ਦੇ ਚਾਰ ਨੌਜਵਾਨ ਸੀ, ਚਾਰ ਤੋਂ ਪੰਜ, ਹਾਲੇ ਪੱਕਾ ਕਲੀਅਰ ਨਹੀਂ ਵੀ ਪੰਜ ਮੁੰਡੇ ਸੀ ਜਾਂ ਚਾਰ ਸੀ। ਸੁਣਨ ਚ ਆਇਆ ਵੀ ਮੁੰਡੇ ਚਾਰ ਸੀਗੇ। ਉਹ ਰਾਤ ਕਰੀਬ ਗਿਆਰਾਂ ਕੁ ਵਜੇ ਦੇ ਕਰੀਬ ਇਹ ਐਕਸੀਡੈਂਟ ਹੋਇਆ, ਬਹੁਤ ਭਿਆਨਕ ਐਕਸੀਡੈਂਟ ਹੋਇਆ। ਜਿਹੜੀ ਗੱਡੀ ਵੀ ਤੁਸੀਂ ਦੇਖ ਸਕਦੇ ਹੋ ਵੀ ਮੱਚ ਕੇ ਪੂਰੀ ਤਰ੍ਹਾਂ ਰਾਖ ਹੋ ਗਈ, ਕਿਉਂਕਿ ਪਹਿਲਾਂ ਉਧਰ ਟਰੱਕ ਦੇ ਨਾਲ ਟਕਰਾ ਕੇ ਗੱਡੀ ਇਧਰਲੀ ਸਾਈਡ ਦੂਜੀ ਸਾਈਡ ਡਿਵਾਈਡਰ ਦੇ ਉੱਪਰ ਦੀ ਪਾਰ ਕਰਕੇ ਗੱਡੀ ਬਲਾਸਟ ਤਾਂ ਬਾਅਦ ਚ ਹੋਈ ਹੈ, ਗੱਡੀ ਡਿਵਾਈਡਰ ਪਾਰ ਕਰ ਗਈ। ਤਾਂ ਲੋਕਾਂ ਨੇ ਮੌਕੇ ਤੇ ਉੱਤੇ ਬਹੁਤ ਮਿਹਨਤ ਦੇ ਨਾਲ ਉਹ ਨੌਜਵਾਨਾਂ ਨੂੰ ਵਿੱਚੋਂ ਟਾਕੀਆਂ ਤੋੜ ਕੇ ਵਿੱਚੋਂ ਕੱਢਿਆ। ਸੁਣਨ ਚ ਆਇਆ ਵੀ ਤੇ ਸਾਡੇ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਨੇ ਰਣੀਆਂ ਜੀ, ਉਹਨਾਂ ਦਾ ਇੱਕ ਬੇਟਾ ਸੀ, ਇੱਕ ਉਹਨਾਂ ਦਾ ਭਾਣਜਾ ਸੀ ਤੇ ਇੱਕ ਮੁੰਡਾ ਸਾਡੇ ਦਿੜਬੇ ਦਾ ਹੋਰ ਦੱਸਦੇ ਆ। ਉਹਨਾਂ ਦੇ ਭਾਣਜੇ ਦੀ ਤੇ ਇੱਕ ਮੁੰਡੇ ਹੋਰ ਦੀ ਡੈਥ ਹੋਈ ਹੈ ਤੇ ਦੋ ਮੁੰਡੇ ਪਾਤੜਾਂ ਹਸਪਤਾਲ ਦੇ ਜੇਰੇ ਇਲਾਜ ਨੇ, ਉਹਨਾਂ ਨੂੰ ਪਟਿਆਲੇ ਰਜਿੰਦਰਾ ਦੇ ਵਿੱਚ ਰੈਫਰ ਕਰਤਾ। ਤੇ ਬਹੁਤ ਵੱਡੀ ਭਿਆਨਕ ਹੈ ਜਿਹੜਾ ਐਕਸੀਡੈਂਟ ਹੋਇਆ, ਬਹੁਤ ਮੰਦਭਾਗੀ ਖਬਰ ਹੈ ਜੀ ਇਹ।
ਅੱਜ ਦਿੜਬੇ ਦੇ ਵਿੱਚ ਕਾਕੂ ਵਾਲੇ ਲਵੇ ਇੱਕ ਬਹੁਤ ਐਕਸੀਡੈਂਟ, ਭੈੜਾ ਐਕਸੀਡੈਂਟ ਕਹਿ ਸਕਦੇ ਹਾਂ ਅਸੀਂ, ਉਹਦਾ ਭਾਣਜੇ ਦੀ ਡੈਥ ਹੋ ਗਈ। ਇੱਕ ਸਾਡਾ ਮਸ਼ਹੂਰ ਹਲਵਾਈ ਸੀ ਬਸੀਰਾ ਖਾਨ ਜੀ, ਉਹਦੇ ਭਤੀ ਭਤੀਜੇ ਦੀ ਡੈਥ ਹੋ ਗਈ। ਦੋ ਬੰਦਿਆਂ ਦੀ ਡੈਥ ਹੋ ਗਈ, ਤਿੰਨ ਬੰਦੇ ਫੱਟੜ ਨੇ। ਇਹਦੇ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ ਜਿਹੜੀਆਂ ਐਂਬੂਲੈਂਸ ਸੜਕ ਤੇ ਰੋਡ ਤੇ ਖੜਾਈਆਂ ਨੇ, ਉਹ ਕਿਰਪਾ ਕਰਕੇ ਜੇ ਕੁਛ ਜਲਦੀ ਪਹੁੰਚ ਜਾਂਦੀਆਂ ਤਾਂ ਹੋ ਸਕਦਾ ਉਹਨਾਂ ਦੀ ਕੁਛ ਬਚਤ ਹੋ ਜਾਂਦੀ। ਸੋ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਔਰ ਮੈਂ ਨੌਜਵਾਨ ਜਿਹੜੀ ਪੀੜ੍ਹੀ ਹੈ ਉਹਨੂੰ ਵੀ ਬੇਨਤੀ ਕਰਦਾ ਵੀ ਵੀਰ ਬਣ ਕੇ ਜਿਹੜਾ ਕਿ ਰਾਤ ਨੂੰ ਤੁਸੀਂ ਕਿਤੇ ਸਫ਼ਰ ਕਰਦੇ ਹੋ ਤਾਂ ਤੁਸੀਂ ਸਲੋ ਕਰੋ, ਕਿਉਂਕਿ ਟ੍ਰੈਫਿਕ ਦਾ ਜ਼ਿਆਦਾ ਜ਼ਮਾਨਾ ਹੈ, ਟ੍ਰੈਫਿਕ ਜ਼ਿਆਦਾ ਹੈ। ਇਸ ਕਰਕੇ ਵੀ ਜਿਹੜੀ ਟ੍ਰੈਫਿਕ ਹੈ ਜ਼ਿਆਦਾ, ਵੀ ਸਲੋ ਚੱਲੋ ਔਰ ਨਸ਼ਿਆਂ ਤੋਂ ਰਾਹਤ ਰੱਖੋ, ਕਿਉਂਕਿ ਅੱਜ ਜਿਹੜੀ ਨੌਜਵਾਨਾਂ ਦੀ ਮੌਤ ਹੈ, ਦੋਏ ਜਿਹੜੇ ਮੁੰਡੇ ਤੇ ਨੌਜਵਾਨ ਮੁੰਡੇ ਤੇ ਉਹਨਾਂ ਦੀ ਮੈਰਿਜ ਵੀ ਨਹੀਂ ਹੋਈ ਤੀ। ਅੱਜ ਪਰਿਵਾਰ ਨੂੰ ਪੁੱਛ ਕੇ ਦੇਖੋ ਵੀ ਉਹਦਾ ਪਰਿਵਾਰ ਦਾ ਕੀ ਹਾਲ ਹੈ। ਲਗਭਗ ਉਹਨਾਂ ਦੀ ਉਮਰ ਵੀਹ ਸਾਲ, ਉੱਨੀ ਸਾਲ, ਵੀਹ ਸਾਲ, ਉੱਨੀ ਸਾਲ। ਜਿਹੜੇ ਫੱਟੜ ਹੋਏ ਨੇ ਉਹ ਵੀ ਅਠਾਰਾਂ ਉੱਨੀ ਸਾਲ ਦੇ। ਐਂ ਲਾ ਲਓ ਵੀ ਜਮੀ ਨੌਜਵਾਨ ਮੁੰਡੇ ਤੇ, ਵੀਹ ਸਾਲ ਤੋਂ ਥੱਲੇ ਥੱਲੇ ਮੁੰਡੇ ਤੇ।
ਹਾਂਜੀ, ਰਾਤ ਇੱਕ ਕਰੀਬ ਬਾਰਾਂ ਸਾਢੇ ਬਾਰਾਂ ਵਜੇ ਦੇ ਲਗਭਗ ਐਕਸੀਡੈਂਟ ਹੋਇਆ ਕਾਕੂਵਾਲ ਦੇ ਨੇੜੇ, ਜਿਸ 'ਚ B M W ਗੱਡੀ ਸੀਗੀ ਅਤੇ ਉਸ 'ਚ ਪੰਜ ਬ- ਵਿਅਕਤੀ ਸਵਾਰ ਸੀਗੇ, ਜਿਨ੍ਹਾਂ 'ਚ ਦੋ ਵਿਅਕਤੀਆਂ ਦਾ ਸਾਡੇ ਕੋਲ ਮੈਡੀਕਲ ਰੁਕਾ ਆਇਆ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ ਅਤੇ ਦੋ ਬੰਦੇ ਨੇ ਜਿਹੜੇ ਉਹ ਦਾਖਲ ਨੇਗੇ ਰਜਿੰਦਰਾ ਹੋਸਪਿਟਲ। ਅਸੀਂ ਜਿਹੜੇ ਬਣਦੀ ਕਾਰਵਾਈ ਹੈ, ਜੋ ਮ੍ਰਿਤਕ ਨੇਗੇ ਉਹਨਾਂ ਦੇ ਘਰਦਿਆਂ ਦੇ ਬਿਆਨ 'ਤੇ ਜੋ ਬਣਦੀ ਕਾਰਵਾਈ ਹੈ ਜੀ ਉਹ ਕਰ ਰਹੇ ਹਾਂ ਜੀ। ਮੈਂ ਮੈਂ ਦੱਸਿਆ ਵੀ ਪਰਚਾ ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਜੋ ਵੀ ਹੋਊਗੀ ਕਾਨੂੰਨ ਦੇ ਆਧਾਰ 'ਤੇ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਇਹ ਦਿੜਬਾ ਤੋਂ ਕਿਹੜੀ ਸਾਈਡ ਜਾ ਰਹੀ ਸੀ ਸਰ?
ਇਹ ਦਿੜਬਾ ਤੋਂ ਪਾਤੜਾਂ ਸਾਈਡ ਨੂੰ ਜਾ ਰਹੀ ਸੀ ਜੀ।
ਪੋਸਟਮਾਰਟਮ ਵਗੈਰਾ ਹੋ ਗਿਆ ਸਰ?
ਹਾਂਜੀ, ਉਹ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਪੋਸਟਮਾਰਟਮ ਵਗੈਰਾ ਕਰਵਾ ਕੇ ਜਿਹੜੀ ਬੋਡੀ ਨੇਗੀ ਉਹ ਵਾਰਸਾਂ ਦੇ ਹਵਾਲੇ ਕਰ ਦਾਂਗੇ ਜੀ।